ਜਿਲਾ ਪਠਾਨਕੋਟ ਦੇ ਬਲਾਕ ਬਮਿਆਲ ਵਿਖੇ ਜੋਸ਼ੀ ਫਾਊਂਡੇਸ਼ਨ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦਾ ਕੀਤਾ ਗਿਆ ਦੌਰਾ, ਜਿਸ ਦੇ ਚਲਦੇ ਪਿੰਡ ਟਿੰਡਾ, ਦਣਵਾਲ ਅਤੇ ਪਬਾਲਪੁਰ ਵਿਖੇ ਲਗਾਇਆ ਗਿਆ ਫਲੱਡ ਰਿਲੀਫ ਕੈਂਪ, ਜਿਸ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੈਡੀਕਲ ਦਵਾਈਆਂ ਅਤੇ ਕਿੱਟਾਂ ਦਿੱਤੀਆਂ ਗਈਆਂ। ਚੰਡੀਗੜ੍ਹ ਤੋਂ ਆਏ ਹਾਰਟ ਦੇ ਸਪੈਸ਼ਲਿਸਟ ਡਾਕਟਰਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਹੁਤ ਹੀ ਬਰੀਕੀ ਨਾਲ ਜਾਂਚ ਕੀਤੀ ਅਤੇ ਪਿੰਡ ਦੇ ਲੋਕਾਂ ਵੱਲੋਂ ਵੀ ਡਾਕਟਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਪਠਾਨਕੋਟ, ਲੱਖਣ ਸਿੰਘ।
ਅੱਜ ਪਿੰਡ ਢੀਂਡਾ ਦੇ ਵਿੱਚ ਫਲੱਡ ਰਿਲੀਫ ਕੈਂਪ ਮਨਦੀਪ ਸਿੰਘ ਜੀ ਐਮਡੀ ਜਿਹੜੇ ਡਾਕਟਰ ਸਾਹਿਬ ਨੇ, ਉਹਨਾਂ ਦੇ ਯਾਦ ਦੇ ਵਿੱਚ ਉਹਨਾਂ ਦੀ ਜਿਹੜੀ ਟੀਮ ਹੈ, ਡਾਕਟਰ ਹਰਿੰਦਰ ਕੁਮਾਰ ਬਾਲੀ ਤੇ ਹੋਰ ਟੀਮ ਜਿਹੜੀ ਆ, ਉਹ ਇੱਥੇ ਕੈਂਪ ਲਗਾ ਰਹੀ ਹੈ, ਜਿਹਦੇ ਵਿੱਚ ਕਿ ਉਹ ਪਿੰਡ ਦੇ ਲੋਕਾਂ ਨੂੰ ਮੈਡੀਕਲ ਫੈਸਿਲਿਟੀਜ਼ ਵੀ ਦੇਣਗੇ ਤੇ ਹੋਰ ਜਿਹੜਾ ਜ਼ਰੂਰਤ ਦਾ ਸਮਾਨ ਹੈ, ਉਹ ਵੀ ਮਤਲਬ ਕਿ ਉਹ ਜਿਹੜੇ ਲੋਕ ਪ੍ਰਭਾਵਿਤ ਨੇ, ਹੜ੍ਹਾਂ ਨਾਲ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਮਤਲਬ ਕਿ ਉਹ ਵਿਤਰਨ ਕਰਨਗੇ। ਤੇ ਮੈਂ ਉਹ ਚੰਡੀਗੜ੍ਹੋਂ ਟੀਮ ਆਈ ਹੈ, ਮੈਂ ਉਸ ਟੀਮ ਦਾ ਆਪਣੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਹਾਰਦਿਕ ਅਭਿਨੰਦਨ ਕਰਨਾ, ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਵਾਸਤੇ ਇੰਨਾ ਉਪਰਾਲਾ ਕੀਤਾ। ਸਵੇਰੇ 7 ਵਜੇ ਚਲੇ ਚੰਡੀਗੜ੍ਹ ਤੋਂ ਇੱਥੇ ਅੱਪੜੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਹਾਰਦਿਕ ਅਭਿਨੰਦਨ ਹੈ।